ਹੈ ਨਾ, ਜਿਵੇਂ ਪੰਜਾਬ ਦੀ, ਏਸ਼ੀਆ ਦੀ ਫਸਟ ਆ, ਹੋਰ ਕੋਈ ਨਹੀਂ, ਨਾ ਮੇਰੇ ਤੋਂ ਬਾਅਦ ਆਇਆ ਤੇ ਨਾ ਪਹਿਲਾਂ ਸੀ। ਤੇ ਰੈਪੀਡੋ ਦੇ ਵਿੱਚ ਫਿਰ ਜਦੋਂ ਮੈਂ ਆਫਿਸ ਆਈ, ਪਹਿਲਾਂ ਤਾਂ ਸਾਰੇ ਉਹ ਵੀ ਹੈਰਾਨ ਹੋਏ ਕਿ ਕਿਸਨੇ ਜੁਆਇਨ ਕਰਨਾ ਹੈ। ਮੈਂ ਕਿਹਾ ਮੈਂਨੇ। ਉਹ ਪਹਿਲਾਂ ਸਿਰ ਤੋਂ ਪੈਰਾਂ ਤੱਕ ਦੇਖਿਆ ਵੀ ਇੱਕ ਲੇਡੀ ਆਈ ਹੈ। ਪਰ ਅੱਜ ਉਹੀ ਜਿਹੜੇ ਮੈਨੂੰ ਮਾੜਾ ਕਹਿੰਦੇ ਸੀ, ਉਹੀ ਮੈਨੂੰ ਚੰਗਾ ਕਹਿ ਰਹੇ ਨੇ, ਮੈਨੂੰ ਸਰਾਹ ਰਹੇ ਨੇ ਕਿ ਮੈਂ ਇੱਕ ਡਿਫਰੈਂਟ ਫੀਲਡ ਦੇ ਵਿੱਚ ਅੱਗੇ ਵਧੀ ਹਾਂ। ਸਟਾਰਟਿੰਗ ਦੇ ਵਿੱਚ ਤਾਂ ਕਾਫੀ ਦਿੱਕਤਾਂ ਆਈਆਂ, ਕਈ ਵੇਲੇ ਰਾਈਡਸ ਵੀ ਕੈਨਸਲ ਕਰ ਦਿੰਦੇ ਸੀ ਜਦੋਂ ਮੈਂ ਕਿਸੇ ਨੂੰ ਪਿਕ ਕਰਨ ਜਾਂਦੀ ਸੀ।
ਜ਼ਿੰਦਗੀ ਜੀਣਾ ਸਿੱਖ ਵੇ ਬੰਦਿਆ, ਜ਼ਿੰਦਗੀ ਦੇ ਰੰਗ ਨਿਆਰੇ। ਜੇ ਤੂੰ ਜ਼ਿੰਦਗੀ ਜੀਣਾ ਸਿੱਖ ਗਿਆ ਤੇ ਭੁੱਲ ਜਾਵੇਂਗਾ ਜ਼ਿੰਦਗੀ ਦੇ ਦੁੱਖ ਸਾਰੇ। ਸਤਿ ਸ਼੍ਰੀ ਅਕਾਲ, ਆਦਾਬ, ਕੀ ਹਾਲ ਚਾਲ ਨੇ? ਮੈਂ ਤੁਹਾਡਾ ਆਪਣਾ Raju Gupta ਤੇ ਅੱਜ ਤੁਹਾਡੀ ਮੁਲਾਕਾਤ ਇੱਕ ਅਜਿਹੀ ਲੇਡੀ ਦੇ ਨਾਲ ਕਰਾਵਾਂਗੇ ਜਿਨ੍ਹਾਂ ਨੇ ਜ਼ਿੰਦਗੀ ਦੇ ਉਹਨਾਂ ਰੰਗਾਂ ਨੂੰ ਵੀ ਆਪਣੇ ਨਾਲ ਪਿਰੋਇਆ ਹੈ ਜਿਹੜੇ ਰੰਗ ਜਿਹੜੇ ਨੇ ਉਹ ਦੁੱਖ ਦਿੰਦੇ ਨੇ। ਅੱਜ ਤੁਹਾਡੀ ਮੁਲਾਕਾਤ ਅਸੀਂ ਕਾਨਤਾ ਚੌਹਾਨ ਹੋਰਾਂ ਦੇ ਨਾਲ ਕਰਾਉਣ ਲੱਗੇ ਹਾਂ, ਜੋ ਕਿ ਪੇਸ਼ੇ ਵਜੋਂ ਰੈਪੀਡੋ ਡਰਾਈਵਰ ਨੇ। ਕਾਫੀ ਲੰਬੇ ਸਮੇਂ ਤੋਂ ਇਹਨਾਂ ਵੱਲੋਂ ਜਿਹੜੀ ਹੈਗੀ ਹੈ ਉਹ ਇਸ ਫੀਲਡ ਦੇ ਵਿੱਚ ਕੰਮ ਕੀਤਾ ਜਾ ਰਿਹਾ ਹੈ, ਪਰਿਵਾਰ ਪੂਰਾ ਜਿਹੜਾ ਹੈਗਾ ਉਹ ਚਲਾਇਆ ਜਾ ਰਿਹਾ ਹੈ, ਆਪਣੇ ਬੱਚਿਆਂ ਨੂੰ ਜਿਹੜਾ ਹੈਗਾ ਉਹ ਪਾਲਿਆ ਜਾ ਰਿਹਾ। ਉਹਨਾਂ ਦੇ ਨਾਲ ਖਾਸ ਗੱਲਬਾਤ ਕਰਾਂਗੇ ਅਤੇ ਜਾਣਨ ਦੀ ਕੋਸ਼ਿਸ਼ ਵੀ ਕਰਾਂਗੇ ਕਿ ਕਿਵੇਂ ਉਹ ਇਸ ਫੀਲਡ ਦੇ ਵਿੱਚ ਆਏ, ਕਿਵੇਂ ਇੰਨੀ ਸਕਸੈਸ ਜਿਹੜੀ ਉਹ ਇਹਨਾਂ ਨੇ ਪਾਈ ਹੈਗੀ ਹੈ। ਮੈਮ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਆਉਣ ਲਈ।
ਸ਼ੁਕਰੀਆ ਜੀ, ਬੜਾ ਸਮਾਂ ਦਿੱਤਾ ਤੁਸੀਂ, ਤੁਹਾਡਾ ਸਮਾਂ ਕੀਮਤੀ ਹੈ। ਅੱਛਾ, ਰੈਪੀਡੋ ਗਰਲ ਜਦੋਂ ਕੋਈ ਬੰਦਾ ਸੁਣਦਾ ਹੈ ਤਾਂ ਉਸਨੂੰ ਕਈ ਚੀਜ਼ਾਂ ਜਿਹੜੀਆਂ ਨੇ ਉਹ ਦੇਖਣ ਨੂੰ ਮਿਲਦੀਆਂ ਨੇ।
ਜੀ। ਬਿਲਕੁਲ ਜੀ।
ਐਜ਼ ਅ ਰੈਪੀਡੋ ਗਰਲ ਤੁਸੀਂ ਕਿਵੇਂ ਮਤਲਬ ਆਪਣੇ ਆਪ ਨੂੰ ਫੀਲ ਕਰਦੇ ਹੋ, ਕਿਵੇਂ ਸਾਰਾ?
ਪ੍ਰਾਊਡ ਫੀਲ ਹੁੰਦਾ ਹੈ ਕਿ ਮੈਂ ਹੈ ਨਾ ਜਿਵੇਂ ਪੰਜਾਬ ਦੀ, ਏਸ਼ੀਆ ਦੀ ਫਸਟ ਆ, ਹੋਰ ਕੋਈ ਨਹੀਂ, ਨਾ ਮੇਰੇ ਤੋਂ ਬਾਅਦ ਆਇਆ ਤੇ ਨਾ ਪਹਿਲਾਂ ਸੀ।
ਹੂੰ ਹੂੰ
ਬਹੁਤ ਜ਼ਿਆਦਾ ਮਾਣ ਮਹਿਸੂਸ ਹੁੰਦਾ ਹੈ ਕਿ ਮਹਾਰਾਜ ਨੇ ਮੈਨੂੰ ਇਸ ਕੰਮ ਲਈ ਚੁਣਿਆ, ਇੱਕ ਅਲੱਗ ਕੰਮ ਲਈ ਚੁਣਿਆ।
ਹੂੰ ਹੂੰ ਅੱਛਾ, ਜਦੋਂ ਤੁਸੀਂ ਚਲਾਉਂਦੇ ਹੋ, ਐਕਟਿਵਾ ਚਲਾਉਂਦੇ ਹੋ, ਲੋਕਾਂ ਨੂੰ ਪਿਕ ਕਰਦੇ ਹੈਗੇ ਹੋ, ਕਈ ਚੀਜ਼ਾਂ ਹੁੰਦੀਆਂ ਨੇ।
ਜੀ ਜੀ ਹਾਂਜੀ,
ਇੱਕ ਲੇਡੀ ਐਜ਼ ਅ ਵੂਮਨ ਜਦੋਂ ਆਪਣੇ ਫੀਲਡ ਤੋਂ ਬਾਹਰ ਹੋ ਕੇ ਕੰਮ ਕਰਦੀ ਹੈ, ਉਦੋਂ ਕਈ ਦਿੱਕਤਾਂ ਦਾ ਫੇਮ ਜਿਹੜਾ ਹੈਗਾ ਉਹ ਸਾਹਮਣਾ ਕਰਨਾ ਪੈਂਦਾ ਹੈ।
ਬਿਲਕੁਲ ਜੀ।
ਕਿਵੇਂ ਤੁਸੀਂ ਉਹਨਾਂ ਦਿੱਕਤਾਂ ਨੂੰ ਮੈਨੇਜ ਕੀਤਾ?
ਸਟਾਰਟਿੰਗ ਦੇ ਵਿੱਚ ਤਾਂ ਕਾਫੀ ਦਿੱਕਤਾਂ ਆਈਆਂ, ਕਈ ਵੇਲੇ ਰਾਈਡਸ ਵੀ ਕੈਨਸਲ ਕਰ ਦਿੰਦੇ ਸੀ ਜਦੋਂ ਮੈਂ ਕਿਸੇ ਨੂੰ ਪਿਕ ਕਰਨ ਜਾਂਦੀ ਸੀ, ਬਟ ਹੁਣ ਅਜਿਹਾ ਨਹੀਂ ਹੈ ਤੇ ਮੇਰੇ ਨਾਲ ਜਿਹੜੇ ਰਾਈਡਰ ਮਤਲਬ ਸਵਾਰੀ ਹੁੰਦੀ ਹੈ, ਉਹਨਾਂ ਨੂੰ ਵੀ ਕਾਫੀ ਮਾਣ ਮਹਿਸੂਸ ਹੁੰਦਾ ਹੈ ਕਿ ਮੈਂ ਫਸਟ ਆ ਤੇ ਮੇਰੇ ਨਾਲ ਉਹ ਰਾਈਡ ਕਰ ਰਹੇ ਨੇ।
ਹੂੰ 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 ਅੱਛਾ, ਕਾਨਤਾ ਚੌਹਾਨ ਤੁਹਾਡਾ ਨਾਮ ਹੁਣ ਮੇਰੇ ਖਿਆਲ ਨਾਲ ਜਲੰਧਰ ਦੇ ਵਿੱਚ ਹਰੇਕ ਬੰਦੇ ਨੂੰ ਪਤਾ ਹੈਗਾ।
ਜੀ ਜੀ।
ਜਦੋਂ ਤੁਸੀਂ ਪਹਿਲਾਂ ਸ਼ੁਰੂਆਤ ਕੀਤੀ ਸੀਗੀ ਰਾਈਡਿੰਗ ਰੈਪੀਡੋ ਦੇ ਵਿੱਚ, ਜਦੋਂ ਤੁਸੀਂ ਜਾਣਾ ਸ਼ੁਰੂ ਕੀਤਾ ਸੀਗਾ, ਪਹਿਲੀ ਰਾਈਡ ਜਦੋਂ ਚੱਕੀ ਤੇ ਉਸ ਤੋਂ ਬਾਅਦ ਹੁਣ ਜਦੋਂ ਤੁਸੀਂ ਰਾਈਡ ਚੱਕਦੇ ਹੋ ਤੇ ਕਿੰਨਾ ਕੁ ਫਰਕ, ਡਿਫਰੈਂਸ ਤੁਹਾਨੂੰ ਦੇਖਣ ਨੂੰ ਮਿਲਦਾ ਜੀ?
ਜੀ। ਫੀਮੇਲਸ ਵੱਲੋਂ ਮੈਨੂੰ ਬਹੁਤ ਵਧੀਆ ਰਿਸਪਾਂਸ ਮਿਲਦਾ। ਵੈਸੇ ਤਾਂ ਮੇਲਸ ਵੱਲੋਂ ਹੀ ਹੁੰਦਾ ਕਿ ਚਲੋ ਇੱਕ ਲੇਡੀ ਹੈ, ਅੱਗੇ ਵੱਧ ਰਹੇ ਹੈ, ਹਨਾ, ਕੰਮ ਕਰ ਰਹੇ ਹੈ।
ਹੂੰ ਹਾਂ
ਤੇ ਫੀਮੇਲਸ ਵੱਲੋਂ ਬਹੁਤ ਹੁੰਦਾ, ਕਹਿੰਦੇ ਕਈ ਵਾਰੀ ਸਾਨੂੰ ਜਾਣ ਲਈ ਨਾ ਅਨਕੰਫਰਟੇਬਲ ਫੀਲ ਹੁੰਦਾ ਮੇਲ ਪਰਸਨ ਦੇ ਨਾਲ, ਤੇ ਹੁਣ ਜਦੋਂ ਮੇਰੇ ਨਾਲ ਜਾਂਦੀਆਂ ਨੇ ਕਾਫੀ ਕੰਫਰਟੇਬਲ ਹੁੰਦੀਆਂ ਨੇ ਤੇ ਥੋੜਾ ਸੌਖਾ ਬਹਿ ਜਾਂਦੀਆਂ ਨੇ।
ਹੂੰ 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 ਹੂੰ
ਤੇ ਕਾਫੀ ਅੱਛਾ ਰਿਸਪੌਂਸ ਹੈਗਾ ਹੈ।
ਅੱਛਾ, ਮਤਲਬ ਫੀਮੇਲਸ ਦਾ ਕਾਫੀ ਅੱਛਾ ਰਿਸਪੌਂਸ।
ਹਾਂਜੀ।
ਉਹ ਜਦੋਂ ਉਹ ਤੁਹਾਡੇ ਨਾਲ ਜਦੋਂ ਡਰਾਈਵ ਕਰਦੀਆਂ ਨੇ, ਜਦੋਂ ਤੁਹਾਡੇ ਪਿੱਛੇ ਬੈਠੇ ਹੁੰਦੇ ਨੇ, ਐਕਸਪ੍ਰੈਸ਼ਨ ਕੀ ਹੁੰਦਾ ਹੈ, ਫਸਟ ਰਿਐਕਸ਼ਨ ਕੀ ਹੁੰਦਾ ਉਹਨਾਂ ਦਾ?
ਪਹਿਲਾਂ ਤਾਂ ਹੁੰਦੀ ਆ, ਉਹ ਵਾਓ, ਵੀ ਫੀਮੇਲ ਪਰਸਨ ਸਾਨੂੰ ਪਿਕ ਕਰਨ ਆਏ ਨੇ। ਤੇ ਮੇਲ ਆਂਦਾ ਤਾਂ ਥੋੜਾ ਅਨਕੰਫਰਟੇਬਲ ਹੁੰਦੇ ਨੇ, ਥੋੜਾ ਔਕਵਰਡ ਫੀਲ ਹੁੰਦਾ ਆ। ਤੇ ਮੇਰੇ ਨਾਲ ਕਾਫੀ ਵਧੀਆ ਤਰੀਕੇ ਦੇ ਨਾਲ ਉਹ ਚਲੇ
ਅੱਛਾ, ਇੱਕ ਮੈਨੂੰ ਇਹ ਜ਼ਰੂਰ ਦੱਸੋ, ਜਿਵੇਂ ਮਤਲਬ ਜਦੋਂ ਤੁਸੀਂ ਪਿਕ ਕਰਨ ਜਾਂਦੇ ਹੋ ਕਿਸੇ ਨੂੰ ਵੀ ਤੇ ਜਿਵੇਂ ਲੇਡੀ ਨੂੰ ਤੁਸੀਂ ਦੱਸਿਆ ਕਿ ਕਿਸੇ ਕੋਈ ਵੀ ਲੇਡੀ ਤੁਹਾਨੂੰ ਬੁੱਕ ਕੀਤਾ, ਤੁਹਾਡੇ ਕੋਲ ਤੁਸੀਂ ਪਹੁੰਚੇ ਕਿ ਉਹ ਦੇਖ ਰਹੇ ਕਿ ਲੇਡੀ ਆਈ ਹੈ ਮੈਨੂੰ ਲੈਣ, ਦੁਬਾਰਾ ਫਿਰ ਉਸ ਦੀ ਬੁਕਿੰਗ ਆਈ ਹੈ ਤੁਹਾਨੂੰ?
ਨਹੀਂ, ਸੇਮ ਨਹੀਂ ਹੁੰਦਾ ਕਦੀ ਵੀ। ਹਮੇਸ਼ਾ ਅਲੱਗ-ਅਲੱਗ ਹੀ ਮਿਲਦੀਆਂ ਨੇ ਜੀ।
ਮਤਲਬ ਕਿਸੇ ਦਾ ਸੇਮ ਨਹੀਂ ਰਿਹਾ?
ਸੇਮ ਨਹੀਂ ਹੁੰਦਾ। ਸੇਮ ਨਹੀਂ ਹੈ।
ਅੱਛਾ, ਉਹਨਾਂ ਨੇ ਕੋਈ ਕੰਟੈਕਟ ਤੁਹਾਡੇ ਤੋਂ ਲਿਆ ਇਦਾਂ ਕਿ ਨਹੀਂ?
ਬਹੁਤ ਜਣਿਆਂ ਲੈਂਦੀਆਂ ਨੇ। ਕਈ ਵੇਲੇ ਪਰਸਨਲ ਕਹਿੰਦੇ ਅਸੀਂ ਜਾਣਾ ਹੁੰਦਾ ਤੇ ਅਸੀਂ ਤੁਹਾਨੂੰ ਪਿਕ ਕਰ ਮਤਲਬ ਤੁਸੀਂ ਸਾਨੂੰ ਪਿਕ ਕਰਨ ਆ ਸਕਦੇ ਹੋ, ਤੇ ਚਲੋ ਜੇ ਟਾਈਮ ਦਾ ਹੁੰਦਾ ਤੇ ਫਿਰ ਮੈਂ ਚਲੇ ਵੀ ਜਾਂਦੀ ਹੁੰਦੀ ਆ ਜੀ।
ਅੱਛਾ, ਮੈਂ ਬੜਾ ਇੱਕ ਜਿਵੇਂ ਲੇਡੀ ਵਰਕ ਕਰਨਾ ਘਰਦਿਆਂ ਵਿੱਚੋਂ ਹਟ ਕੇ, ਮਤਲਬ ਤੁਸੀਂ ਇਹ ਸ਼ੁਰੂ ਕਿਉਂ ਕੀਤਾ? ਪਹਿਲਾਂ ਤਾਂ ਮੈਂ ਜ਼ਰੂਰ ਜਾਣਨਾ ਚਾਹੂੰਗਾ। ਐਜ਼ ਅ ਵੂਮਨ ਰੈਪੀਡੋ ਗਰਲ ਬਣਨਾ ਕਿਉਂ ਤੁਸੀਂ ਜਿਹੜਾ ਹੈਗਾ ਪਸੰਦ ਕੀਤਾ? ਇਸ ਤੋਂ ਇਲਾਵਾ ਅਦਰ ਕੋਈ ਹੋਰ ਕੰਮ?
ਰੈਪੀਡੋ ਦੀ ਸ਼ੁਰੂਆਤ ਮੇਰੀ ਇਹ ਸੀ ਕਿ ਜਦੋਂ ਮੇਰੇ ਹਸਬੰਡ ਸੀ ਪਹਿਲਾਂ ਕਰਦੇ, ਓਲਾ ਕਰਦੇ ਹੁੰਦੇ ਸੀ, ਉਹ ਨਾਲ ਜ਼ੋਮੈਟੋ ਕਰਦੇ ਸੀ, ਸਵਿਗੀ ਸੀ, ਤੇ ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀ। ਐਕਸੀਡੈਂਟ ਦੇ ਵਿੱਚ ਉਹਨਾਂ ਦਾ ਨਾ ਮੋਢਾ ਤੋਂ ਟੁੱਟ ਗਿਆ ਸੀ, ਜਿਹਦੇ ਕਰਕੇ ਘਰ ਦੀ ਸਾਰੀ ਜ਼ਿੰਮੇਵਾਰੀ ਮੇਰੇ ਸਿਰ ਤੇ ਆਈ। ਤੇ ਫਿਰ ਸੋਚਦੇ ਸੀ ਵੀ ਕੀ ਕੰਮ ਕਰੀਏ, ਕਿਉਂਕਿ ਉਸ ਟਾਈਮ ਮੇਰੇ ਬੱਚੇ ਬਹੁਤ ਛੋਟੇ ਸੀ। ਤੇ ਬੱਚਿਆਂ ਨੂੰ ਵੀ ਟਾਈਮ ਦੇਣਾ, ਇਹਨਾਂ ਨੂੰ ਵੀ ਦੇਖਣਾ, ਦਵਾਈ ਵਗੈਰਾ ਲੈ ਕੇ ਆਣੀ, ਹਸਪੀਟਲ ਲੈ ਕੇ ਜਾਣਾ, ਘਰ ਵੀ ਦੇਖਣਾ ਜ਼ਰੂਰੀ ਹੁੰਦਾ, ਤੁਹਾਨੂੰ ਪਤਾ ਇੱਕ ਲੇਡੀ ਲਈ। ਤੇ ਸਾਰਾ ਕੁਝ ਮੈਨੇਜ ਕਰਨ ਬਾਰੇ ਸੋਚਦੀ ਸੀ ਵੀ ਕਿਵੇਂ ਮੈਨੇਜ ਹੋਏਗਾ, ਕਿਉਂਕਿ 9 to 5 job ਨਹੀਂ ਸੀ ਮੈਂ ਕਰ ਸਕਦੀ, ਉਹਦੇ ਵਿੱਚ ਸਾਰਾ ਕੁਝ ਮੈਨੇਜ ਨਹੀਂ ਸੀ ਹੋਣਾ। ਫਿਰ ਆਇਆ ਕਿ ਇਹ ਓਲਾ ਕਰਦੇ ਹੁੰਦੇ ਸੀ, ਕਿਉਂ ਨਾ ਵੀ ਮੈਂ ਵੀ ਜੁਆਇਨ ਕਰਕੇ ਦੇਖਾਂ, ਜੇ ਮੇਰੀ ਜੁਆਇਨਿੰਗ ਹੋ ਜਾਵੇ ਤਾਂ। ਤੇ ਰੈਪੀਡੋ ਦੇ ਵਿੱਚ ਫਿਰ ਜਦੋਂ ਮੈਂ ਆਫਿਸ ਆਈ, ਪਹਿਲਾਂ ਤਾਂ ਸਾਰੇ ਉਹ ਵੀ ਹੈਰਾਨ ਹੋਏ ਕਿ ਕਿਸਨੇ ਜੁਆਇਨ ਕਰਨਾ ਹੈ। ਮੈਂ ਕਿਹਾ ਮੈਨੇ। ਉਹ ਪਹਿਲਾਂ ਸਿਰ ਤੋਂ ਪੈਰਾਂ ਤੱਕ ਦੇਖਿਆ ਵੀ ਇੱਕ ਲੇਡੀ ਆਈ ਹੈ ਹਨਾ ਜੁਆਇਨਿੰਗ ਲਈ। ਫਿਰ ਪੁੱਛਿਆ ਸੈਕਿੰਡ ਕੁਐਸਚਨ, ਲਾਇਸੈਂਸ ਹੈ? ਮੈਂ ਕਿਹਾ ਹਾਂਜੀ ਹੈ। ਤੇ
ਮਤਲਬ ਇਹ ਲਾਇਸੈਂਸ ਨੂੰ ਲੈ ਕੇ ਇੱਕ ਨਾ ਬੜਾ ਉਹ ਕਨਸੈਪਟ ਹੈਗਾ ਕਿ ਕੁੜੀਆਂ ਜੇਕਰ ਚਲਾਉਂਦੀਆਂ ਨੇ ਤੇ ਉਹਨਾਂ ਕੋਲ ਲਾਇਸੈਂਸ ਹੈ ਜਾਂ ਨਹੀਂ ਹੈਗਾ, ਇਹ ਪੁੱਛਣਾ।
ਮੇਰੇ ਕੋਲ ਲਾਇਸੈਂਸ ਹੈਗਾ, ਮੇਰਾ LMV licence ਬਣਿਆ ਹੋਇਆ ਹੈ। ਜੀ। ਤੇ ਚਲੋ ਹੌਲੀ ਹੌਲੀ ਚਲੋ ਮੇਰੀ ਉੱਥੇ ਜੁਆਇਨਿੰਗ ਪੈ ਗਈ ਹੈ ਤੇ ਕੰਮ ਸ਼ੁਰੂ ਹੋ ਗਿਆ। ਜੀ।
ਤੇ ਫਸਟ ਤੁਸੀਂ ਕਿਹਨਾਂ ਨੂੰ ਪਿਕ ਕੀਤਾ, ਫੀਮੇਲ ਜਾਂ ਬॉय?
ਫਸਟ ਮੇਰੇ ਕੋਲ ਸਟੂਡੈਂਟ ਸੀ ਇੱਕ। ਤਾਂ ਉਹਨੂੰ ਮੈਂ ਸਕੂਲ ਛੱਡ ਕੇ ਆਈ ਸੀ ਘਰੋਂ ਪਿਕ ਕਰਕੇ। ਜੀ।
ਅੱਛਾ, ਤੁਸੀਂ ਉਸ ਤੋਂ ਬਾਅਦ ਇਹ ਸਫ਼ਰ ਕਿਵੇਂ ਸ਼ੁਰੂ ਹੋਇਆ? ਕਾਂਤਾ ਤੋਂ ਕਾਂਤਾ ਚੌਹਾਨ ਵਾਲਾ ਸਫ਼ਰ ਕਿਵੇਂ ਸ਼ੁਰੂ ਹੋਇਆ? ਇਹ ਫੇਮਸ ਹੋਣ ਵਾਲਾ ਸਫ਼ਰ ਕਿਵੇਂ ਸ਼ੁਰੂ ਹੋਇਆ?
ਜੀ, ਕਾਂਤਾ ਸੀ ਮੈਂ ਬਿਫੋਰ ਮੈਰਿਜ, ਆਫਟਰ ਮੈਰਿਜ ਮੈਂ ਚੌਹਾਨ ਹੋ ਗਈ। ਤੇ ਮਸ਼ਹੂਰ ਕਰਨ ਵਾਲੇ ਮਹਾਰਾਜ ਜੀ ਨੇ, ਮੇਰਾ ਕੰਮ ਸੀ ਮਿਹਨਤ ਕਰਨਾ, ਮਿਹਨਤ ਨੂੰ ਫਲ ਲਾਇਆ ਪਰਮਾਤਮਾ ਨੇ, ਰੱਬ ਨੇ, ਤੇ ਅੱਜ ਨਾਮ ਬਣ ਗਿਆ, ਪਹਿਚਾਨ ਬਣ ਗਈ ਹੈ, ਇੱਕ ਅਲੱਗ ਫੀਲਡ ਦੇ ਵਿੱਚ ਮੈਨੂੰ ਮਤਲਬ ਜਾਣਿਆ ਜਾਂਦਾ ਹੈ।
ਅੱਛਾ, ਤੁਸੀਂ ਫੈਮਿਲੀ ਦੇ ਵਿੱਚ, ਕਿਉਂਕਿ ਚਲੋ ਤੁਹਾਡੇ ਜਿਵੇਂ ਤੁਸੀਂ ਦੱਸਿਆ ਕਿ ਹਸਬੰਡ ਦੇ ਸੱਟ ਲੱਗ ਗਈ, ਉਸ ਤੋਂ ਬਾਅਦ ਤੁਸੀਂ ਕੰਮ, ਘਰਦਿਆਂ ਨੇ ਹੋਰ ਜਿਵੇਂ ਮਦਰ ਹੈਗੇ ਨੇ, ਉਹਨਾਂ ਨੇ ਦਿੱਤੀ ਸੀ ਪਰਮਿਸ਼ਨ ਕਿ ਜਾਓ ਤੁਸੀਂ ਕਰੋ?
ਮੇਰੇ ਮੇਰੇ ਦੋਨੋਂ ਪੇਰੈਂਟਸ ਹੈ ਨਹੀਂ ਹੈ।
ਅੱਛਾ।
ਮੇਰੇ ਮਦਰ ਫਾਦਰ ਦੋਨੋਂ ਨਹੀਂ ਹੈਗੇ ਨੇ ਤੇ ਬਾਕੀ ਇਨ-ਲਾਜ਼ ਪੇਰੈਂਟਸ ਹੈਗੇ ਨੇ। ਜਦ ਦੇਖੋ ਜੀ, ਮੇਰੇ ਘਰ ਦੇ ਵਿੱਚ ਮੈਨੂੰ ਜ਼ਰੂਰਤ ਹੈ ਜਾਂ ਤਾਂ ਮੈਨੂੰ ਉਹ ਦੇਣ ਆ ਰਹੇ ਹੋਣ, ਹਨਾ, ਮੇਰੇ ਘਰ ਰਾਸ਼ਨ ਦੇ ਰਹੇ, ਮੈਨੂੰ ਕਿਸੇ ਚੀਜ਼ ਦੀ ਕਮੀ ਹੈ ਪੂਰੀ ਕਰ ਰਹੇ। ਜਦੋਂ ਨਹੀਂ ਕਰਦੇ ਫਿਰ ਮੈਂ ਜੋ ਮਰਜ਼ੀ ਕਰਾਂ। ਕੋਈ ਮੈਂ ਗਲਤ ਕੰਮ ਤਾਂ ਕਰ ਨਹੀਂ ਰਹੀ, ਆਪਣੇ ਦਸਾਂ ਨੌਹਾਂ ਦੀ ਕਿਰਤ ਕਰ ਰਹੀ ਹਾਂ, ਚਾਹੇ ਮੈਂ ਉਹ ਸਕੂਟਰ ਚਲਾ ਕੇ ਕਰ ਰਹੀ ਹਾਂ, ਚਾਹੇ ਮੈਂ ਰੋਟੀ ਪਕਾ ਕੇ ਕਰ ਰਹੀ ਹਾਂ।
ਬਿਲਕੁਲ।
ਠੀਕ ਹੈ ਨਾ?
ਅੱਛਾ, ਤੇ ਮਤਲਬ ਕਈ ਹੁੰਦਾ ਵਾ, ਕਈ ਚੀਜ਼ਾਂ ਦਾ ਧਿਆਨ ਰੱਖਣਾ ਹੁੰਦਾ ਐਜ਼ ਅ ਲੇਡੀ।
ਜੀ।
ਤੁਸੀਂ ਜਦੋਂ ਇਹ ਸ਼ੁਰੂ ਕੀਤਾ ਉਦੋਂ ਪਰਿਵਾਰਕ ਦੇ ਵਿੱਚ, ਚਲੋ ਪਰਿਵਾਰ ਦੇ ਵਿੱਚ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਹੋਰ ਕਈ ਜਿਹੜੇ ਆਸ ਪੜੋਸ ਦੇ ਨੇ ਉਹ ਤਾਂ ਕੁਐਸਚਨ ਕਰਦੇ ਹੋਣਗੇ ਕਿ ਯਾਰ ਕਿਹੜੇ ਕੰਮ ਦੇ ਵਿੱਚ ਲੇਡੀ ਪੈ ਗਈ ਹੈਗੀ ਹੈ।
ਦੇਖੋ, ਗੱਲ ਉਹੀ ਹੈ, ਕਹਿੰਦੇ ਜਦੋਂ ਹਾਥੀ ਲੰਘਦਾ ਤੇ ਕੁੱਤੇ ਭੌਂਕਦੇ ਨੇ, ਬੋਲਣ ਵਾਲੇ ਬਹੁਤ ਗੱਲਾਂ ਕਰਦੇ ਨੇ, ਪਰ ਜੇ ਮੈਂ ਉਹਨਾਂ ਵੱਲ ਧਿਆਨ ਦਿੰਦੀ ਤਾਂ ਸ਼ਾਇਦ ਮੈਂ ਅੱਜ ਇਸ ਮੁਕਾਮ ਤੱਕ ਨਾ ਹੁੰਦੀ, ਹਨਾ, ਅੱਜ ਮੈਂ ਆਪਣੇ ਪੈਰਾਂ ਤੇ ਨਾ ਖੜੀ ਹੁੰਦੀ।
ਉਹਨਾਂ ਨੂੰ ਕਿਵੇਂ ਤੁਸੀਂ ਕਰਦੇ ਹੋ?
ਤੇ ਕੋਈ ਟਾਈਮ ਸੀ ਸਾਰੇ ਬੋਲਦੇ ਸੀ, ਪਰ ਅੱਜ ਉਹੀ ਜਿਹੜੇ ਮੈਨੂੰ ਮਾੜਾ ਕਹਿੰਦੇ ਸੀ ਉਹੀ ਮੈਨੂੰ ਚੰਗਾ ਕਹਿ ਰਹੇ ਨੇ, ਮੈਨੂੰ ਸਰਾਹ ਰਹੇ ਨੇ ਕਿ ਮੈਂ ਇੱਕ ਡਿਫਰੈਂਟ ਫੀਲਡ ਦੇ ਵਿੱਚ ਅੱਗੇ ਵਧੀ ਹਾਂ।
ਅੱਛਾ, ਤੁਸੀਂ ਜਦੋਂ ਰੈਪੀਡੋ ਇਹ ਚਲਾਉਣਾ ਸ਼ੁਰੂ ਕੀਤਾ, ਜਦੋਂ ਤੁਸੀਂ ਫੇਮਸ ਹੋਏ, ਕਾਫੀ ਪਰਸਨੈਲਿਟੀਆਂ ਦੇ ਨਾਲ ਤੁਹਾਡਾ ਮੇਲ ਮਿਲਾਪ ਹੋਇਆ, ਸਭ ਤੋਂ ਹੰਬਲ ਤੇ ਸਭ ਤੋਂ ਨਾਈਸ ਕਿਹੜੇ ਸੀਗੇ ਤੁਹਾਨੂੰ ਮਿਲੇ?
ਵੈਸੇ ਤਾਂ ਸਾਰੇ ਹੀ ਵਧੀਆ ਪਰਸਨੈਲਿਟੀਜ਼ ਦੇ ਨਾਲ ਮੈਨੂੰ ਮਿਲਣ ਦਾ ਮੌਕਾ ਮਿਲਿਆ ਤੇ ਸਾਰੇ ਹੀ ਵਧੀਆ ਨੇ, ਕੋਈ ਉਹਨਾਂ ਸਾਰੇ ਬਹੁਤ ਵਧੀਆ ਨੇ।
ਕਿਹਨਾਂ ਦਾ ਕਿਰਦਾਰ ਬੜਾ ਅੱਛਾ ਲੱਗਾ ਤੁਹਾਨੂੰ?
ਮੇਰੇ ਨਾਲ ਹੁਣ ਵੀ ਕਾਰਪੋਰੇਸ਼ਨ ਦੇ ਲੈ ਲਓ ਤੁਸੀਂ ਜਾਂ ਆਪਣੇ ਪੁਲਿਸ ਲਾਈਨ ਦੇ ਲੈ ਲਓ, ਸਾਰੇ ਪਰਸਨਸ ਮੈਨੂੰ ਮਿਲੇ ਨੇ ਔਰ ਸਾਰੇ ਮੇਰੇ ਨਾਲ ਟੱਚਵੁੱਡ ਅੱਜ ਤੱਕ ਸਾਰੇ ਬਹੁਤ ਵਧੀਆ ਚੱਲ ਰਹੇ ਨੇ। ਇੱਕ ਫੋਨ ਕਰਦੀ ਹਾਂ, ਜਦੋਂ ਵੀ ਕਿਤੇ ਜ਼ਰੂਰਤ ਹੁੰਦੀ ਹੈ ਹਾਜ਼ਰ ਹੋ ਜਾਂਦੇ ਨੇ।
ਅੱਛਾ, ਐਜ਼ ਅ ਰੈਪੀਡੋ ਗਰਲ ਤੁਸੀਂ ਜਦੋਂ ਜੁਆਇਨ ਜਾਂ ਕੀਤਾ ਜਾਂ ਜਦੋਂ ਕਰਨਾ ਸ਼ੁਰੂ ਕੀਤਾ, ਕੋਈ ਅਫਸਰ ਨੂੰ ਤੁਸੀਂ ਜਿਹੜਾ ਹੈਗਾ ਪਿਕ ਡਰਾਈਵ ਕੀਤਾ ਹੈਗਾ, ਉਹਨਾਂ ਨੂੰ ਛੱਡਣ ਗਏ ਹੋ ਤੁਸੀਂ?
ਜੀ। ਹਾਂ, ਮੈਂ ਟ੍ਰਿਨਿਟੀ ਕਾਲਜ ਦੇ ਸੀ ਪ੍ਰਿੰਸੀਪਲ, ਉਹਨਾਂ ਨੂੰ ਮੈਂ ਮਤਲਬ ਡ੍ਰੌਪ ਕੀਤਾ ਸੀ ਕਾਲਜ ਦੇ ਵਿੱਚ। ਤੇ ਉਸ ਤੋਂ ਇਲਾਵਾ ਬਹੁਤ ਵਧੀਆ ਸੀ, ਬਹੁਤ ਵਧੀਆ ਨਾਈਸ ਪਰਸਨ ਸੀ ਉਹ।
ਐਕਸਪੀਰੀਅੰਸ ਕਿਹੋ ਜਿਹਾ ਰਿਹਾ ਉਹ ਵਾਲਾ?
ਤੇ ਸਗੋਂ ਉਹਨਾਂ ਨੇ ਮੈਨੂੰ ਆਫਰ ਵੀ ਕੀਤੀ ਹੈ ਕਿ ਜੇ ਮੈਂ ਇਨ ਫਿਊਚਰ ਅੱਗੇ ਆਪਣੀ ਸਟੱਡੀ ਕੰਟੀਨਿਊ ਕਰਨਾ ਚਾਹਾਂ ਤਾਂ ਤੁਸੀਂ ਆ ਕੇ ਕਰ ਸਕਦੇ ਹੋ। ਕਿਉਂਕਿ ਮੇਰੀ ਕੁਆਲੀਫਿਕੇਸ਼ਨ ਪਲੱਸ 2 ਹੈ, ਮੈਂ ਜ਼ਿਆਦਾ ਨਹੀਂ ਪੜ੍ਹੀ ਹੋਈ, ਤੇ ਪਰ ਉਹਨਾਂ ਨੇ ਮੈਨੂੰ ਆਫਰ ਕੀਤੀ ਹੈ ਕਿ ਜੇ ਮੈਂ ਕਰਨਾ ਚਾਹਾਂ ਤਾਂ ਮੈਂ ਕਰ ਸਕਦੀ ਹਾਂ।
ਅੱਛਾ,
ਤੇ ਫਿਰ ਪ੍ਰੀਤੀ ਸਾਹਨੀ ਮੈਮ ਜੱਜ, ਸੈਸ਼ਨ ਕੋਰਟ ਦੇ ਜੱਜ ਸੀ। ਉਹਨਾਂ ਨੂੰ ਵੀ ਮੈਂ ਇੱਕ ਵਾਰੀ ਡ੍ਰੌਪ ਕੀਤਾ ਸੀ।
ਅੱਛਾ, ਇਹ ਆਫਟਰ ਫੇਮਸ ਜਾਂ ਫਿਰ ਉਸ ਤੋਂ ਪਹਿਲਾਂ?
After famous. ਉਹਨਾਂ ਦੇ ਐਕਚੁਅਲੀ ਮੈਂ ਇੰਟਰਵਿਊ ਕਰਨ ਗਈ ਸੀ ਤੇ ਉਹਨਾਂ ਨੂੰ ਜਦੋਂ ਮੇਰੇ ਬਾਰੇ ਪਤਾ ਲੱਗਾ ਤੇ ਫਿਰ ਉਹਨਾਂ ਨੇ ਮੈਨੂੰ ਘਰੇ ਇਨਵਾਈਟ ਕੀਤਾ ਸੀ। ਤੇ ਉੱਥੋਂ ਆਪਣਾ ਲਿੰਕ ਅੱਗੇ ਚੱਲਿਆ, ਆਪਣੇ ਕੰਟੈਕਟ ਸ਼ੇਅਰ ਹੋਏ ਤੇ ਫਿਰ ਪਰਸਨਲੀ ਉਹਨਾਂ ਨੇ ਮੈਨੂੰ ਫੋਨ ਕਰਕੇ ਮਤਲਬ ਬੁਲਾਇਆ ਸੀ ਕਿ ਬੇਟਾ ਮੈਨੂੰ ਉੱਥੇ ਤੁਸੀਂ ਛੱਡ ਕੇ ਆਓ।
ਅੱਛਾ, ਮਤਲਬ ਆਫਟਰ ਫੇਮਸ ਹੋਣ ਤੋਂ ਬਾਅਦ ਉਹਨਾਂ ਨੇ ਤੁਹਾਨੂੰ ਬੁਲਾਇਆ?
ਜੀ। ਨਹੀਂ, ਬਹੁਤ ਵਧੀਆ ਨੇਚਰ ਹੈ ਦੋਨੋਂ, ਮਤਲਬ ਹਸਬੈਂਡ ਵਾਈਫ ਤੇ ਉਹਨਾਂ ਦੀ ਬੇਟੀ ਬਹੁਤ ਵਧੀਆ ਨੇਚਰ ਦੀ ਹੈ। ਕਾਫੀ ਅੱਛਾ ਲੱਗਾ ਉਹਨਾਂ ਨੂੰ ਮਿਲ ਕੇ।
ਅੱਛਾ, ਉਸ ਤੋਂ ਬਾਅਦ ਤੁਹਾਡਾ ਇਹ ਢਾਬਾ ਸ਼ੁਰੂ ਹੋਇਆ।
ਜੀ।
ਇਹ ਢਾਬਾ ਮਤਲਬ ਕਿਵੇਂ ਕਨਸੈਪਟ ਮਨ ਦੇ ਵਿੱਚ ਆਇਆ ਕਿ ਇਹ ਸ਼ੁਰੂ ਕੀਤਾ ਜਾਵੇ?
ਇਹ ਤੁਹਾਨੂੰ ਹੁਣ ਜਿਵੇਂ ਪਤਾ ਹੈ ਵੀ ਕਰੋਨਾ ਦੀ ਮਾਰ ਸਾਰਿਆਂ ਨੂੰ ਪਈ ਹੈ ਤੇ ਕਿਤੇ ਨਾ ਕਿਤੇ ਮੇਰੇ ਤੇ ਵੀ ਸੀ, ਕਿਉਂਕਿ ਉਹੀ ਕਮਾਣਾ ਉਹੀ ਖਾਣਾ। ਤੇ ਜਦੋਂ ਕਰੋਨਾ ਹੋਇਆ ਤੇ ਕਾਫੀ ਔਖਾ ਹੋ ਗਿਆ ਸੀ ਮੈਨੇਜ ਕਰਨਾ ਸਾਰਾ ਕੁਝ। ਤੇ ਕਰੋਨਾ ਕਾਲ 'ਚ ਚਲੋ ਮਹਾਰਾਜ ਨੇ ਭੁੱਖੇ ਨਹੀਂ ਰਹਿਣ ਦਿੱਤਾ, ਪਰ ਕੁਝ ਕੋਲ ਨਹੀਂ ਸੀ, ਨਾ ਹੀ ਕਿਸੇ ਵੱਲੋਂ ਹੈਲਪ ਹੋਈ ਹੈ। ਤੇ ਮੇਰੇ ਇੱਕ ਨੌਨ ਦੇ ਵਿੱਚ ਸੀ ਜਤਿੰਦਰ ਸਰ ਬਰਨਾਲਾ ਤੋਂ, ਤੇ ਉਹਨਾਂ ਦੇ ਥਰੂ ਮੈਨੂੰ NGO ਵੱਲੋਂ ਕਪੂਰਥਲਾ ਤੋਂ ਹੈਲਪ ਮਿਲੀ। ਤੇ ਦੋ ਵਾਰੀ ਤਿੰਨ ਵਾਰੀ ਮੈਨੂੰ ਘਰੇ ਰਾਸ਼ਨ ਵਗੈਰਾ ਸਾਰਾ ਦੇ ਕੇ ਗਏ। ਤੇ ਹੌਲੀ ਹੌਲੀ ਹੋਇਆ ਵੀ ਖਾਣ ਪੀਣ ਦਾ ਕੰਮ ਦੇਖੋ ਜੀ, ਕਰੋਨਾ ਹੈ ਤਾਂ ਵੀ ਨਹੀਂ ਬੰਦ ਹੁੰਦਾ। ਖਾਣਾ ਤਾਂ ਰੋਟੀ ਤਾਂ ਖਾਣੀ ਹੁੰਦੀ ਹੈ, ਜੋ ਮਰਜ਼ੀ ਹੋ ਜਾਵੇ।
ਹੂੰ ਹੂੰ
ਤੇ ਫਿਰ ਰੇਹੜੀ ਲਗਾਉਣ ਦੀ ਸੋਚੀ ਸੀ। ਦੁਆਬਾ ਚੌਂਕ ਪਹਿਲਾਂ ਮੈਂ ਮਹੀਨਾ ਡੇਢ ਮਹੀਨਾ ਰੇਹੜੀ ਲਗਾਈ। ਤੇ ਉੱਥੇ ਸਰਦਾਰ ਮਨਦੀਪ ਸਿੰਘ ਜੀ ਵੱਲੋਂ ਮੈਨੂੰ ਕਾਫੀ ਹੈਲਪ ਮਿਲੀ। ਉਹਨਾਂ ਨੇ ਮੈਨੂੰ ਮਤਲਬ ਉੱਥੋਂ ਦੁਆਬਾ ਚੌਂਕ ਤੋਂ ਲਿਆ ਕੇ ਇੱਥੇ ਅੱਜ ਇੰਡੋ ਕੈਨੇਡੀਅਨ ਹਾਂ, ਬੱਸ ਸਟੈਂਡ ਸ਼ਿਫਟ ਕਰ ਦਿੱਤਾ।
ਕੀਤਾ, ਹਾਂ। ਅੱਛਾ, ਇਹ ਢਾਬਾ ਖੋਲ੍ਹਣ ਦੇ ਵਿੱਚ ਮਤਲਬ ਕਿੰਨਾ ਕੁ ਰਿਹਾ ਸਹਿਯੋਗ, ਕਿੰਨਾ ਦਾ ਰਿਹਾ, ਕਿਵੇਂ ਇਸ ਢਾਬੇ ਨੂੰ ਖੋਲ੍ਹਿਆ?
ਪਹਿਲਾਂ ਤਾਂ ਮਨਦੀਪ ਜੀ ਵੱਲੋਂ ਮੈਨੂੰ ਕਾਫੀ ਸਹਿਯੋਗ ਰਿਹਾ ਕਿ ਮੈਨੂੰ ਜਗ੍ਹਾ ਇੰਨੀ ਵਧੀਆ ਮਿਲ ਗਈ ਹੈ ਇੱਥੇ, ਹਨਾ। ਤੇ ਉੱਥੇ ਕਹਿ ਲਓ ਵੀ 2-4 ਘੰਟੇ ਮੇਰੀ ਰੇਹੜੀ ਲੱਗਦੀ ਸੀ ਤੇ ਇੱਥੇ ਮੈਨੂੰ ਫੁੱਲ ਡੇ ਮੈਂ ਕੰਮ ਆਪਣਾ ਕਰ ਸਕਦੀ ਹਾਂ।
ਅੱਛਾ, ਤੁਹਾਡੇ ਢਾਬੇ ਦਾ ਟੂਰ ਕਰ ਸਕਦੇ ਜੀ? ਬਿਲਕੁਲ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਅੱਛਾ, ਇਹ ਤੁਸੀਂ ਪਹਿਲਾਂ ਤਾਂ ਢਾਬਾ ਦੇਖੋ ਕਿ ਜਿਵੇਂ ਇਹਨਾਂ ਨੇ
ਇੱਕ ਰੇਹੜੀ ਤੋਂ ਸ਼ੁਰੂ ਕਰਕੇ ਤੇ ਅੱਜ ਮਹਾਰਾਜ ਨੇ ਮੈਨੂੰ ਢਾਬੇ ਵਾਲੀ ਕਰ ਦਿੱਤਾ ਹੈ।
ਢਾਬਾ। ਅੱਛਾ, ਇਹ ਕਾਫੀ ਮਤਲਬ ਉਸ ਥਾਂ ਦੇ ਉੱਤੇ ਹੈ ਜਿਸ ਜਗ੍ਹਾ ਦੇ ਉੱਤੇ ਕਾਰਪੋਰੇਸ਼ਨ ਲਗਾਨ ਨਹੀਂ ਦਿੰਦੀ ਐ ਤੇ ਇਹ ਕਿਵੇਂ ਪਰਮਿਸ਼ਨਾਂ ਦਾ ਕਿਵੇਂ ਹੋਇਆ ਸਾਰਾ?
ਕਾਰਪੋਰੇਸ਼ਨ ਵੱਲੋਂ ਹੀ ਮੈਨੂੰ ਮਨਦੀਪ ਜੀ ਨੇ ਇਹ ਦਿੱਤੀ ਹੈ, ਮਨਦੀਪ ਸਿੰਘ ਮਿੱਠੂ ਜੀ ਨੇ ਪਰਮਿਸ਼ਨ ਦਿੱਤੀ ਹੈ ਕਿ ਮੈਂ ਇੱਥੇ ਕੰਮ ਕਰ ਸਕਦੀ ਹਾਂ। ਤੇ ਮੈਂ ਅੱਜ ਖੜੀ ਹਾਂ ਤੇ ਕਰ ਰਹੀ ਹਾਂ ਕੰਮ।
ਫਿਰ ਉਸ ਤੋਂ ਬਾਅਦ ਤੁਸੀਂ ਮਤਲਬ ਕਰਨਾ ਸ਼ੁਰੂ ਕੀਤਾ?
ਹਾਂਜੀ, ਬਿਲਕੁਲ।
ਅੱਛਾ, ਤੇ ਪਰਿਵਾਰ ਨੂੰ ਕਿਵੇਂ ਮੈਨੇਜ ਕਰਦੇ ਹੋ? ਕਿਉਂਕਿ ਇੱਕ ਵੂਮਨ ਨੂੰ ਘਰ ਨੂੰ ਵੀ ਸੰਭਾਲਣਾ ਹੈ, ਇਹ ਢਾਬੇ ਨੂੰ ਵੀ ਸੰਭਾਲਣਾ ਹੈ, ਕਿਵੇਂ ਮੈਨੇਜ ਹੁੰਦਾ ਹੈ?
ਮੈਨੇਜ ਇਹ ਹੁੰਦਾ ਕਿ ਹਸਬੰਡ ਸਵੇਰੇ ਬੱਚਿਆਂ ਨੂੰ ਲੈ ਕੇ ਸਕੂਲ ਆ ਜਾਂਦੇ ਤੇ ਫਿਰ ਢਾਬਾ ਖੋਲ ਲੈਂਦੇ ਨੇ ਆ ਕੇ। ਮੈਂ ਘਰ ਦੇ ਕੰਮ ਖਤਮ ਕਰਕੇ 11-12 ਵਜੇ ਦੇ ਵਿੱਚ ਇੱਥੇ ਆ ਜਾਂਦੀ ਹਾਂ। ਫਿਰ ਹੁਣ ਬੱਚਿਆਂ ਨੂੰ ਲੈਣ ਗਏ ਹੋਏ ਨੇ ਹਸਬੰਡ, 3:20 ਤੇ ਛੁੱਟੀ ਹੁੰਦੀ ਹੈ, ਉਹਨਾਂ ਨੂੰ ਲਿਆ ਕੇ ਉਹਨਾਂ ਨੇ ਘਰ ਛੱਡ ਦੇਣਾ, ਮੈਂ ਉਹਨਾਂ ਦੀ ਰੋਟੀ ਪਾਣੀ ਸਾਰਾ ਬਣਾ ਕੇ ਆਈ ਆ ਘਰ। ਤੇ ਰਾਤ ਨੂੰ 12 ਵਜੇ ਤੱਕ ਮੈਂ ਇੱਥੇ ਆ, ਫਿਰ 12 ਵਜੇ ਜਾ ਕੇ ਉਹਨਾਂ ਨੂੰ ਦੇਖਣਾ, ਜੇ ਕੋਈ ਸਟੱਡੀ ਪਾਸੋਂ ਉਹਨਾਂ ਨੂੰ ਲੋੜ ਹੈ ਜਾਂ ਭੁੱਖ ਲੱਗੀ ਹੈ ਤੇ ਫਿਰ ਮੈਨੇਜ ਕਰ ਦੇਣਾ। ਵੈਸੇ ਤਾਂ ਮੈਂ ਬਣਾ ਕੇ ਹੀ ਆਉਂਦੀ ਹਾਂ ਰੋਟੀ, ਤੇ ਲੋੜ ਨਹੀਂ ਪੈਂਦੀ, ਜੇ ਇਨ ਕੇਸ ਜ਼ਰੂਰਤ ਪੈ ਜਾਵੇ ਫਿਰ।
ਅੱਛਾ, ਮਤਲਬ ਸਾਰਾ ਕੁਝ ਉਹ ਕਰ ਲੈਂਦੇ ਹੋ ਤੁਸੀਂ, ਮੈਨੇਜ ਹੀ ਕਰਦੇ ਹੋ ਪੂਰਾ?
ਬਿਲਕੁਲ।
ਅੱਛਾ, ਤੇ ਲੋਕ ਜਦੋਂ ਹੁਣ, ਕਿਉਂਕਿ ਢਾਬਾ ਤੁਸੀਂ ਖੋਲ ਲਿਆ ਹੈ, ਢਾਬਾ ਖੋਲਣ ਤੋਂ ਬਾਅਦ ਤੁਹਾਡੇ ਕੋਲ ਜਦੋਂ ਆਉਂਦੇ ਨੇ, ਉਦੋਂ ਲੋਕਾਂ ਦਾ ਰਿਐਕਸ਼ਨ ਕੀ ਹੁੰਦਾ ਹੈ ਕਿ ਜਦੋਂ ਪਹਿਲਾਂ ਤੁਹਾਨੂੰ ਦੇਖਿਆ ਰੈਪੀਡੋ ਦੇ ਉੱਤੇ, ਉਸ ਤੋਂ ਬਾਅਦ ਜਦੋਂ ਢਾਬੇ ਦੇ ਉੱਤੇ ਦੇਖਦੇ ਨੇ, ਰਿਐਕਸ਼ਨ ਕੀ ਹੁੰਦਾ ਉਹਨਾਂ ਦਾ?
ਬਹੁਤ ਵਧੀਆ ਹੁੰਦਾ ਹੈ। ਕਈ ਨਾ NRIs ਜਿੱਦਾਂ ਵੀਡੀਓਜ਼ ਦੇਖੀਆਂ ਸੀ ਉਹਨਾਂ ਨੇ ਰੈਪੀਡੋ ਦੀਆਂ ਤੇ ਉਹ ਫੋਨ ਵਗੈਰਾ ਕਰਦੇ ਸੀ। ਹੁਣ ਜਦੋਂ ਪਤਾ ਲੱਗਾ ਕਿ ਮੈਂ ਢਾਬਾ ਵੀ ਖੋਲਿਆ ਤੇ ਜਦੋਂ ਵੀ ਉਹ ਇੰਡੀਆ ਆਉਂਦੇ ਨੇ ਜਾਂ ਇੱਥੋਂ ਜਾਂਦੇ ਨੇ ਵਾਪਸ, ਤਾਂ ਮੇਰੇ ਕੋਲ ਚਾਹ ਪਰੌਂਠਾ ਜ਼ਰੂਰ ਖਾ ਕੇ ਜਾਂਦੇ ਨੇ।
ਅੱਛਾ, ਬਿਲਕੁਲ। ਬੜਾ ਅੱਛਾ ਲੱਗਿਆ ਜੀ ਤੁਹਾਡੇ ਨਾਲ ਮਿਲ ਕੇ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਆਉਣ ਲਈ।
ਤੁਹਾਡੀ ਜਿਹੜੀ ਹੈਗੀ ਹੈ ਉਹ ਕਾਫੀ ਤੁਸੀਂ ਮੁਸ਼ਕਲਾਂ ਦਾ ਸਾਹਮਣਾ ਕਰਨ ਤੋਂ ਬਾਅਦ ਜਿਹੜਾ ਹੈ ਇਹ ਸਾਰਾ ਕੁਝ ਕੀਤਾ ਹੈ। ਤਾਂ ਬਿਲਕੁਲ ਕਾਨਤਾ ਚੌਹਾਨ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ। ਇੱਕ ਲਾਈਨ ਜੋ ਮੈਂ ਸ਼ੁਰੂਆਤ ਦੇ ਵਿੱਚ ਇਹਨਾਂ ਨੂੰ ਕਿਹਾ ਸੀਗਾ, ਉਹ ਬਿਲਕੁਲ ਫੱਬਦੀ ਇਹਨਾਂ ਦੇ ਉੱਤੇ ਜਿਹੜੀ ਹੈਗੀ ਉਹ ਨਜ਼ਰ ਆਉਂਦੀ ਹੈ ਕਿ ਜ਼ਿੰਦਗੀ ਜੀਣਾ ਸਿੱਖ ਵੇ ਬੰਦਿਆ, ਜ਼ਿੰਦਗੀ ਦੇ ਰੰਗ ਨਿਆਰੇ, ਜੇ ਤੂੰ ਜ਼ਿੰਦਗੀ ਜੀਣਾ ਸਿੱਖ ਗਿਆ ਤੇ ਭੁੱਲ ਜਾਏਗਾ ਜ਼ਿੰਦਗੀ ਦੇ ਦੁੱਖ ਸਾਰੇ। ਇਹ ਲਾਈਨ ਇਹਨਾਂ ਦੇ ਉੱਤੇ ਕਿਤੇ ਨਾ ਕਿਤੇ ਜਾ ਕੇ ਫੱਬਦੀ ਹੈ। ਕਾਫੀ ਫੇਮਸ ਹੋ ਚੁੱਕੇ ਨੇ ਇਸ ਵਕਤ, ਸਕਸੈਸਫੁਲ ਨੇ ਜ਼ਿੰਦਗੀ ਦੇ ਵਿੱਚ, ਤੇ ਉਮੀਦ ਕਰਦੇ ਹਾਂ ਤੁਸੀਂ ਵੀ ਇਹਨਾਂ ਦੀ ਸਟੋਰੀ ਨੂੰ ਦੇਖਣਾ ਅਤੇ ਸੁਣਨਾ ਪਸੰਦ ਕੀਤਾ ਹੋਵੇਗਾ। ਜੇਕਰ ਪਸੰਦ ਆਈ ਹੈ ਸਟੋਰੀ, ਜ਼ਰੂਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਕੈਮਰਾ ਪਰਸਨ ਪੰਕਜ ਦੇ ਨਾਲ Raju Gupta, Redbox TV, Jalandhar.